ਆਪਣੇ ਵੀ ਵੀ ਜਿਵੇਂ ਵੇਚਣ ਵਾਲਾ ਕੰਮ ਆ ਜਿਹੜਾ, ਪਲੇਅਰਾਂ ਨੂੰ ਵੇਚਿਆ ਜਾ ਰਿਹਾ ਵਾ, ਕਮੈਂਟਰੀ ਵਾਲੇ ਟੀਮਾਂ ਬਣਾ ਬਣਾ ਕੇ ਓਵਰਸੀਜ਼ ਲੈ ਕੇ ਜਾ ਰਹੇ ਨੇ।
ਹੂੰ ਹੂੰ ਹੂੰ
ਤੇ ਟੋਨਾ ਟੋਨਾ ਬਾਰੇ ਵਾਲੀ ਆ ਜਿਹੜਾ ਹੁਣ ਆਪਦੇ ਆਪ ਨੂੰ ਮੁੱਖ, ਈਵਨ ਕਿ ਉਹ ਇਹ ਵੀ ਕਹਿੰਦਾ ਵੀ ਮੈਂ ਗੋਲੀ ਖਾ ਲੂੰ ਆਪਦੀ ਛਾਤੀ ਤੇ।
ਹੂੰ
ਮੈਨੂੰ ਤੁਸੀਂ ਇਹ ਗੱਲ ਦੱਸੋ ਬਾਈ ਜੀ, ਜਦੋਂ ਸੰਦੀਪ ਮਰਦਾ, ਸੰਦੀਪ ਦੇ ਨਾਲ ਲੁੱਧਰ ਸੀ, ਇੰਦਰਪਾਲ ਵੀ ਉੱਥੇ ਸੀ ਤੇ ਆਪਣੇ ਹੋਰ ਦੋ ਚਾਰ ਪਲੇਅਰ ਹੋਰ ਵੀ ਸੀਗੇ, ਤੇ ਉਹਨਾਂ ਦੇ ਵਿੱਚੋਂ ਕੋਈ ਗਵਾਹ ਇੰਦਰਪਾਲ ਤੋਂ ਛੁੱਟ ਕਿਉਂ ਨਹੀਂ ਬਣਿਆ?
ਹੂੰ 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 ਹੂੰ
ਤੇ ਟੋਨਾ ਜਿਹੜਾ ਬੰਦਾ ਉਸ ਵਕਤ ਉੱਥੇ ਹੈ ਵੀ ਹੈ ਨਹੀਂ ਸੀ।
ਹੂੰ
ਔਰ ਟੋਨੇ ਦੇ ਨਾਲ ਸੰਦੀਪ ਦਾ ਛੱਤੀ ਦਾ ਆંકੜਾ ਸੀ ਡੇ ਵਨ ਤੋਂ। ਟੋਨੇ ਨੂੰ ਤਾਂ ਸੰਦੀਪ ਗਰਾਊਂਡ ਦੇ ਵਿੱਚ ਵੀ ਇੰਨਾ ਵੜਨ ਨਹੀਂ ਸੀ ਦਿੰਦਾ ਮੇਜਰ ਲੀਗ ਦੀ ਚ।
ਹੂੰ ਓਕੇ ਓਕੇ।
ਹਾਂਜੀ, ਮੈਨੂੰ ਉਹਨੇ ਖੁਦ ਦੱਸਿਆ ਹੋਇਆ ਸੀ ਇਹ ਗੱਲ ਵੀ ਇਹ ਬੰਦਾ ਉਹਦੇ ਕੇਸ ਦੀ ਪੈਰਵਾਈ ਕਰ ਰਿਹਾ। ਔਰ ਪੈਰਵਾਈ ਬਾਈ ਜੀ ਤੁਸੀਂ ਪੇਡ ਪੈਰਵਾਈਆਂ ਹੋ ਰਹੀਆਂ ਬਾਈ ਜੀ। ਜੇ ਮੈਂ ਕਹੂੰਗਾ ਵੀ ਮੈਂ ਹਿੱਕ ਤੇ ਗੋਲੀ ਖਾਣ ਲਈ ਖੜਾ ਵਾਂ, ਤਾਂ ਬਾਈ ਜੀ ਮੈਂ ਤੁਹਾਨੂੰ ਇਉਂ ਨਹੀਂ ਕਹੂੰਗਾ ਵੀ ਮੇਰੇ ਘਰ ਦਾ ਚਾਰ ਲੱਖ ਰੁਪਇਆ ਮਹੀਨਾ ਖਰਚਾ ਵਾ, ਉਹ ਚੱਕੋ।
ਹੂੰ ਹੂੰ
ਇਹ ਬੰਦੇ ਨੂੰ ਸਪੈਸ਼ਲ ਬੁਲਟ ਪ੍ਰੂਫ ਗੱਡੀ ਲੈ ਕੇ ਦਿੱਤੀ ਗਈ ਹੈ, ਇਹਦੇ ਕੋਲੇ ਤਿੰਨ ਚਾਰ ਗਨਮੈਨ ਨੇ, ਇਹਨੂੰ ਹਰੇਕ ਮਹੀਨੇ ਪੈਸੇ ਜਾਂਦੇ ਨੇ
ਹੂੰ ਹੂੰ
ਸੰਦੀਪ ਦੇ ਪਰਿਵਾਰ ਵੱਲੋਂ। ਫਿਰ ਇਹ ਜਿਹੜਾ ਬਹਿੰਦਾ ਵਾ ਮੇਜਰ ਲੀਗ ਦੀ ਕੁਰਸੀ ਤੇ, ਉਥੋਂ ਬਿਹਾਈਂਡ ਦਾ ਸੀਨ ਵੀ ਕਮੇਟੀਆਂ ਤੋਂ ਇਹ ਬੰਦਾ ਪੈਸੇ ਲੈਂਦਾ।
ਹੂੰ
ਫਿਰ ਜਦ ਸੰਦੀਪ ਬਾਈ ਜੀ ਜਿਉਂਦਾ ਸੀ, ਉਦੋਂ ਸੰਦੀਪ ਜੇ ਕਿਸੇ ਰੈਫਰੀ ਵਾਲੇ ਨੂੰ ਵੀ ਪੈਸੇ ਦਿੰਦਾ ਸੀ, ਉਹ ਬੰਦਾ ਰਜਿਸਟਰ ਲੈ ਕੇ ਜਾਂਦਾ ਸੀ, ਉਹਨੂੰ ਪੈਸੇ ਦਿੰਦਾ ਸੀ ਤੇ ਉਹ ਤੋਂ ਸਾਈਨ ਕਰਾਉਂਦਾ ਸੀ।
ਹੂੰ ਹੂੰ
ਇਹਨਾਂ ਨੂੰ ਪੁੱਛੋ ਵੀ ਸੰਦੀਪ ਦੇ ਮਾਰਨ ਤੋਂ ਬਾਅਦ ਉਹ ਰਜਿਸਟਰ ਹੈਗਾ ਤੁਹਾਡੇ ਕੋਲੇ?
ਹੂੰ ਓਕੇ।
ਤੁਸੀਂ ਕਿਤੇ ਦਿਖਾ ਸਕਦੇ ਹੋ ਵੀ ਕਿਹੜੀ ਕਮੇਟੀ ਨੇ ਤੁਹਾਨੂੰ ਕਿੰਨੇ ਪੈਸੇ ਦਿੱਤੇ ਆ, ਕਿਹੜੇ ਰੈਫਰੀ ਦੇ ਕਿੰਨੇ ਪੈਸੇ, ਕਿਹੜੇ ਰੈਫਰੀ ਅਪੁਆਇੰਟ ਕੀਤੇ ਗਏ ਸੀ,
ਹੂੰ ਹੂੰ
ਕਿਹੜੇ ਕਿਹੜੇ ਰੈਫਰੀਆਂ ਨੇ ਉੱਥੇ ਰੈਫਰੀ ਕੀਤੀ, ਉਹਨਾਂ ਦਾ ਚਾਰਜ ਕੀ ਸੀ, ਉਹਨਾਂ ਨੂੰ ਕੀ ਪੈਸੇ ਦਿੱਤੇ ਸੀ?
ਹੂੰ
ਹਾਂ, ਇਹ ਇਹ ਸਾਰਾ ਕੁਝ ਉਸ ਬੰਦੇ ਦੀ ਮੌਤ ਦੇ ਉੱਤੇ ਬੈਠ ਕੇ, ਉਹਦੇ ਸਿਵਿਆਂ ਦੇ ਵਿੱਚ ਸੌਹਾਂ ਖਾ ਕੇ ਕਈਆਂ ਨੇ ਬਈ ਅਸੀਂ ਤਾਂ ਕਮੈਂਟਰੀ ਨਹੀਂ ਕਰਨੀ, ਕਈਆਂ ਪਲੇਅਰਾਂ ਨੇ ਕਿਹਾ ਅਸੀਂ ਗਰਾਊਂਡ 'ਚ ਨਹੀਂ ਵੜਨਾ।
ਹੂੰ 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 ਨਾਮ ਲੈ ਰਕਬਾ ਸਾਹਿਬ, ਨਾਮ ਲੈ ਕੇ ਗੱਲ ਕਰੋ, ਨਾਮ ਲੈ ਕੇ ਗੱਲ ਕਰੋ ਉਹਨਾਂ ਦੇ।
ਤੇ ਉਹੀ ਸਭ ਤੋਂ ਵੱਧ ਨਾ ਨਾਮ ਬਾਈ ਜੀ ਅਮਨ ਲੋਪੋ ਨੂੰ ਲਾ ਲਓ।
ਹੂੰ
ਅਮਨ ਲੋਪੋ ਨੇ ਖੁਦ ਮੈਨੂੰ ਕਿਹਾ ਵੀ ਮੈਂ ਸਹੁੰ ਖਾ ਲਈ, ਮੈਂ ਅੱਜ ਤੋਂ ਬਾਅਦ ਗਰਾਊਂਡ 'ਚ ਨਹੀਂ ਵੜਨਾ
ਹੂੰ
ਕਮੈਂਟਰੀ ਕਰਨ, ਠੀਕ ਹੈ ਨਾ।
ਹੂੰ ਹੂੰ
ਸੁਲਤਾਨ ਸੁਲਤਾਨ ਕਹਿੰਦੇ ਜੀ ਇਹ ਤਾਂ ਇੰਨਾ ਡਿਪਰੈਸ਼ਨ 'ਚ ਚਲਿਆ ਗਿਆ। ਡਿਪਰੈਸ਼ਨ ਵਾਲਾ ਬੰਦਾ ਬਾਈ ਜੀ ਮੂਹਰੇ ਚਾਹ ਪਾਣੀ ਦਾ ਕੱਪ ਪਿਆ ਚੱਕ ਕੇ ਨਹੀਂ ਪੀ ਸਕਦਾ, ਘੰਟਾ ਘੰਟਾ ਉਹਦੇ ਨਹੀਂ ਦੇਖੀ ਜਾਂਦਾ।
ਹੂੰ
ਤੇ ਇਹ ਬੰਦਾ ਹਰ ਇੱਕ ਟੂਰਨਾਮੈਂਟ ਦਾ ਬੈਸਟ ਆ ਰਿਹਾ,
ਹੂੰ
ਠੀਕ ਹੈ ਨਾ ਜੀ। ਤੁਸੀਂ ਮੇਰੇ ਕਹਿਣ ਦਾ ਮਤਲਬ ਵੀ ਇੱਕ ਬੰਦੇ ਨੇ ਜਿਹਨੇ ਤੁਹਾਨੂੰ ਇੱਥੇ ਤੱਕ ਲੈ ਆਂਦਾ, ਤੁਸੀਂ ਉਹਦੇ ਹੀ ਕਤਲ ਦੀ ਇਨਵੈਸਟੀਗੇਸ਼ਨ ਨੂੰ ਗੁੰਮਰਾਹ ਕਰਕੇ ਉਹਦੇ ਤੇ ਮਿੱਟੀ ਪਾਉਣ ਦਾ ਕੰਮ ਕਿਉਂ ਕਰ ਰਹੇ ਹੋ?
ਹੂੰ ਹੂੰ ਓਕੇ।
ਮੈਂ